ਮਾਨ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ ਹੈ। ਅੱਜ ਤਿੰਨ ਵਜੇ ਕਿਲ੍ਹਾ ਰਾਏਪੁਰ ਖੇਡਾਂ ਦੇ ਵਿੱਚ ਸੀਐਮ ਭਗਵੰਤ ਮਾਨ ਸ਼ਾਮਲ ਹੋਣਗੇ। ਸੋਲਾਂ ਫਰਵਰੀ ਨੂੰ ਹਸਪਤਾਲ ਦੇ ਵਿੱਚ ਸੀਐਮ ਭਗਵੰਤ ਮਾਨ ਦਾਖਲ ਹੋਏ ਸਨ। ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਸੀਐਮ ਭਗਵੰਤ ਮਾਨ ਦਾਖਲ ਸਨ, ਜੋ ਅੱਜ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ ਹੈ ਤੇ ਅੱਜ ਤਿੰਨ ਵਜੇ ਦੇ ਕਰੀਬ ਕਿਲ੍ਹਾ ਰਾਏਪੁਰ ਖੇਡਾਂ ਦੇ ਵਿੱਚ ਸੀਐਮ ਭਗਵੰਤ ਮਾਨ ਸ਼ਾਮਲ ਹੋਣਗੇ। ਸਿਹਤ ਸਮੱਸਿਆਵਾਂ ਕਾਰਨ ਕੁਝ ਦਿਨਾਂ ਤੋਂ ਫੋਰਟਿਸ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਸਨ। ਕਿਲ੍ਹਾ ਰਾਏਪੁਰ ਖੇਡਾਂ ਦਾ ਅੱਜ ਆਖਰੀ ਦਿਨ ਤੇ ਥੋੜੀ ਦੇਰ ਦੇ ਵਿੱਚ ਸੀਐਮ ਭਗਵੰਤ ਮਾਨ ਕਰੀਬ ਤਿੰਨ ਵਜੇ ਇੱਥੇ ਪਹੁੰਚ ਜਾਣਗੇ। ਪਿਛਲੇ ਕਈ ਦਿਨਾਂ ਤੋਂ ਸੀਐਮ ਭਗਵੰਤ ਮਾਨ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਸਨ। ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਸੀਐਮ ਭਗਵੰਤ ਮਾਨ ਜ਼ੇਰੇ ਇਲਾਜ ਸਨ, ਜਿਨ੍ਹਾਂ ਨੂੰ ਅੱਜ ਹਸਪਤਾਲ ਤੋਂ ਛੁੱਟੀ ਮਿਲ ਗਈ ਹੈ ਤੇ ਅੱਜ ਉਹ ਕਿਲ੍ਹਾ ਰਾਏਪੁਰ ਖੇਡਾਂ ਦੇ ਵਿੱਚ ਜਾਣਗੇ। ਅੱਜ ਕਿਲ੍ਹਾ ਰਾਏਪੁਰ ਖੇਡਾਂ ਦਾ ਆਖਰੀ ਦਿਨ ਹੈ। ਥੋੜੀ ਦੇਰ ਦੇ ਵਿੱਚ ਸੀਐਮ ਭਗਵੰਤ ਮਾਨ ਉੱਥੇ ਪਹੁੰਚਣਗੇ। ਸੀਐਮ ਭਗਵੰਤ ਮਾਨ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ ਹੈ। ਅੱਜ ਕਰੀਬ ਤਿੰਨ ਵਜੇ ਕਿਲ੍ਹਾ ਰਾਏਪੁਰ ਖੇਡਾਂ ਦੇ ਵਿੱਚ ਸੀਐਮ ਭਗਵੰਤ ਮਾਨ ਸ਼ਾਮਲ ਹੋਣਗੇ। ਤੁਹਾਨੂੰ ਦੱਸ ਦਈਏ ਕਿ ਛੇ ਫਰਵਰੀ ਤੋਂ ਸੀਐਮ ਭਗਵੰਤ ਮਾਨ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਸਨ। ਸਿਹਤ ਸਮੱਸਿਆਵਾਂ ਦੇ ਕਾਰਨ ਉਹਨਾਂ ਦੀ ਸਿਹਤ ਖਰਾਬ ਹੋਈ, ਜਿਸ ਤੋਂ ਬਾਅਦ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਅੱਜ ਕਿਲ੍ਹਾ ਰਾਏਪੁਰ ਖੇਡਾਂ ਦਾ ਆਖਰੀ ਦਿਨ। ਛੁੱਟੀ ਮਿਲਣ ਤੋਂ ਬਾਅਦ ਸੀਐਮ ਭਗਵੰਤ ਮਾਨ ਨੇ ਕਿਲ੍ਹਾ ਰਾਏਪੁਰ ਜਾਣ ਦਾ ਫੈਸਲਾ ਲਿਆ ਤੇ ਕਰੀਬ ਤਿੰਨ ਵਜੇ ਉਹ ਕਿਲ੍ਹਾ ਰਾਏਪੁਰ ਪਹੁੰਚਣਗੇ, ਜਿੱਥੇ ਖੇਡਾਂ ਕਰਵਾਈਆਂ ਜਾ ਰਹੀਆਂ ਨੇ। ਅੱਜ ਕਿਲ੍ਹਾ ਰਾਏਪੁਰ ਖੇਡਾਂ ਦੇ ਵਿੱਚ ਸ਼ਾਮਲ ਹੋਣਗੇ ਸੀਐਮ ਭਗਵੰਤ ਮਾਨ। ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ ਹੈ। ਪਿਛਲੇ ਕਈ ਦਿਨਾਂ ਤੋਂ ਮੁੱਖ ਮੰਤਰੀ ਭਗਵੰਤ ਮਾਨ ਬਿਮਾਰ ਚੱਲ ਰਹੇ ਸਨ, ਜਿਨ੍ਹਾਂ ਦਾ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਸੀ ਤੇ ਜਿਨ੍ਹਾਂ ਨੂੰ ਅੱਜ ਸਵੇਰੇ ਫੋਰਟਿਸ ਹਸਪਤਾਲ ਤੋਂ ਡਿਸਚਾਰਜ ਕਰ ਦਿੱਤਾ ਗਿਆ ਤੇ ਅੱਜ ਉਹ ਕਿਲ੍ਹਾ ਰਾਏਪੁਰ ਖੇਡਾਂ ਦੇ ਵਿੱਚ ਸ਼ਾਮਲ ਹੋਣ ਲਈ ਉੱਥੇ ਪਹੁੰਚਣਗੇ। ਸਿਹਤ ਸਮੱਸਿਆਵਾਂ ਦੇ ਕਾਰਨ ਕੁਝ ਦਿਨਾਂ ਤੋਂ ਸੀਐਮ ਮਾਨ ਬਿਮਾਰ ਸਨ, ਜਿਨ੍ਹਾਂ ਦਾ ਫੋਰਟਿਸ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਸੀ ਤੇ ਅੱਜ ਕਿਲ੍ਹਾ ਰਾਏਪੁਰ ਖੇਡਾਂ ਦਾ ਆਖਰੀ ਦਿਨ, ਜਿਸ ਨੂੰ ਦੇਖਦੇ ਹੋਏ ਸੀਐਮ ਭਗਵੰਤ ਮਾਨ ਨੇ ਉੱਥੇ ਜਾਣ ਦਾ ਫੈਸਲਾ ਲਿਆ। ਹਸਪਤਾਲ ਤੋਂ ਸੀਐਮ ਭਗਵੰਤ ਮਾਨ ਨੂੰ ਛੁੱਟੀ ਮਿਲ ਚੁੱਕੀ ਹੈ।
ਪੰਜਾਬ ਦੀਆਂ ਪੇਂਡੂ ਓਲੰਪਿਕਸ ਖੇਡਾਂ ਯਾਨੀ ਕਿ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਹੁਣ ਸ਼ੁਰੂ ਹੋ ਚੁੱਕੀਆਂ ਨੇ। ਸਤਾਰਾਂ ਫਰਵਰੀ ਤੋਂ ਲੈ ਕੇ ਉੱਨੀ ਫਰਵਰੀ ਤੱਕ ਇਹ ਖੇਡਾਂ ਸੀ। ਅੱਜ ਉੱਨੀ ਫਰਵਰੀ ਹੈ, ਆਖਰੀ ਦਿਨ ਹੈ ਔਰ ਤੁਹਾਨੂੰ ਦੱਸ ਦਈਏ ਕਿ ਇਸ ਖੇਡਾਂ ਦੇ ਵਿੱਚ ਪੰਜਾਬ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ ਇੱਕ ਵੱਡਾ ਤੋਹਫਾ ਦਿੰਦੇ ਹੋਏ ਬੈਲ ਗੱਡੀਆਂ ਦੀਆਂ ਦੌੜਾਂ ਬਾਰਾਂ ਸਾਲਾਂ ਬਾਅਦ ਸ਼ੁਰੂ ਕਰਵਾਈਆਂ ਨੇ ਔਰ ਇੱਥੇ ਹਰ ਤਰ੍ਹਾਂ ਦੇ ਜਿਹੜੇ ਖੇਡਾਂ, ਚਾਹੇ ਉਹ ਬਾਜੀਗਰਾਂ ਦੇ ਖੇਡਾਂ ਹੋਣ, ਚਾਹੇ ਉਹ ਰੱਸਾਕੱਸੀ ਹੋਵੇ, ਚਾਹੇ ਲੌਂਗ ਜੰਪ ਹੋਵੇ, ਚਾਹੇ ਰੇਸਾਂ ਹੋਣ, ਪੰਜ ਸਾਲ ਤੋਂ ਲੈ ਕੇ ਨੱਬੇ ਸਾਲ ਤੱਕ ਬਜ਼ੁਰਗਾਂ ਦੀਆਂ ਰੇਸਾਂ ਹੋਣ, ਬੈਲ ਗੱਡੀਆਂ ਹੋਣ, ਚਾਹੇ ਬੁਲਟਾਂ ਦੇ ਸਟੰਟ ਹੋਣ, ਹਰ ਤਰ੍ਹਾਂ ਦੀ ਜਿਹੜੀ ਗੇਮ ਹੈ ਇੱਥੇ ਕਰਵਾਈ ਜਾਂਦੀ ਹੈ। ਔਰ ਉੱਨੀ ਸੌ ਤੇਤੀ ਤੋਂ ਸ਼ੁਰੂ ਹੋਈਆਂ ਇਹ ਖੇਡਾਂ ਹੁਣ ਤੱਕ ਲਗਾਤਾਰ ਚੱਲ ਰਹੀਆਂ ਨੇ, ਪਰ ਬਾਰਾਂ ਸਾਲ ਪਹਿਲਾਂ ਸੁਪਰੀਮ ਕੋਰਟ ਨੇ ਬੈਲ ਗੱਡੀਆਂ ਦੌੜਾਂ ਤੇ ਰੋਕ ਲਗਾ ਦਿੱਤੀ ਸੀ, ਪਰ ਪੰਜਾਬ ਸਰਕਾਰ ਨੇ ਇੱਕ ਬਿੱਲ ਲਿਆ ਕੇ ਉਹ ਦੌੜਾਂ ਫਿਰ ਤੋਂ ਸ਼ੁਰੂ ਕਰਵਾਈਆਂ ਨੇ ਔਰ ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਮਿਨੀ ਓਲੰਪਿਕਸ ਇਸ ਵਾਰ ਕਿਲ੍ਹਾ ਰਾਏਪੁਰ ਦੇ ਵਿੱਚ ਕਰਵਾਇਆ ਜਾ ਰਿਹਾ। ਸਾਡੇ ਨਾਲ ਬਹੁਤ ਸਾਰੇ ਟੀਮਾਂ ਜਿਹੜੇ ਦੇਖ ਸਕਦੇ ਹੋ ਕਿ ਇੱਥੇ ਅ, ਪਹੁੰਚੀਆਂ ਨੇ ਔਰ ਹਾਕੀ ਦੀ ਵਿਜੇਤਾ ਟੀਮ ਜਿਹੜੀ ਸਾਡੇ ਨਾਲ ਇੱਥੇ ਖੜੀ ਹੋਈ ਹੈ, ਗੱਲਬਾਤ ਉਹਨਾਂ ਨਾਲ ਕਰਾਂਗੇ। ਅ, ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ ਜੀ?
ਅਸੀਂ ਕੁਰੂਕਸ਼ੇਤਰ ਤੋਂ ਆਏ ਹਾਂ ਜੀ।
ਕੁਰੂਕਸ਼ੇਤਰ ਤੋਂ।
ਹਾਂਜੀ।
ਤੇ ਇਹ ਫਸਟ ਪ੍ਰਾਈਜ਼ ਜਿੱਤੇ ਹੋ?
ਹਾਂਜੀ ਹਾਂਜੀ।
ਅੱਛਾ, ਕਿਹਦੇ ਨਾਲ ਮੈਚ ਸੀਗਾ?
ਅਮਰਗੜ੍ਹ ਨਾਲ ਮੈਚ ਸੀਗਾ।
ਅਮਰਗੜ੍ਹ ਦੇ ਨਾਲ।
ਹਾਂਜੀ, ਪੰਜਾਬ ਦੀ ਟੀਮ ਸੀ ਅਮਰਗੜ੍ਹ, ਅਮਰਗੜ੍ਹ ਦੇ ਨਾਲ ਮੈਚ ਸੀਗਾ ਸਾਡਾ।
ਠੀਕ ਹੈ। ਪੰਜਾਬ ਹਰਿਆਣੇ ਦੇ ਵਿੱਚੋਂ ਜਾਣੀ ਕਿ ਹਰਿਆਣਾ ਜੇਤੂ ਰਿਹਾ ਹੈਗਾ।
ਹਾਂਜੀ ਹਾਂਜੀ।
ਇਹ ਕਿੰਨੇ ਇਹ ਕਿਹੜਾ ਵਰਗ ਸੀਗਾ ਜੀ ਹਾਕੀ ਦਾ?
ਸੀਨੀਅਰ ਵਰਗ ਦਾ ਸੀਗਾ ਜੀ।
ਸੀਨੀਅਰ ਵਰਗ ਦਾ।
ਹਾਂਜੀ।
ਠੀਕ। ਸੋ ਦੇਖਿਆ ਕਿ ਜਿਹੜਾ ਸੀਨੀਅਰ ਵਰਗ ਹਾਕੀ ਦਾ ਸੀ, ਉਹਦੇ ਵਿੱਚ ਜਿਹੜਾ ਹਰਿਆਣਾ ਜੇਤੂ ਰਿਹਾ ਔਰ ਪਹਿਲਾ ਇਨਾਮ ਜਿਹੜਾ ਹੈਗਾ ਇਹਦੇ ਵਿੱਚ ਡੇਢ ਲੱਖ ਰੁਪਏ ਜਿਹੜਾ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆਗਾ ਇਸ ਨੂੰ। ਔਰ ਤੁਹਾਨੂੰ ਦੱਸ ਦਈਏ ਦੂਜੀ ਗੱਲ ਕਿ ਇਹਨਾਂ ਖੇਡਾਂ ਦੇ ਵਿੱਚ ਸਿਕਿਉਰਿਟੀ ਨੂੰ ਲੈ ਕੇ ਵੀ ਬੜੇ ਜਿਹੜੇ ਹੈਗੇ ਨੇ ਇੰਤਜ਼ਾਮ ਕੀਤੇ ਗਏ ਨੇ ਔਰ ਅ, ਲਗਾਤਾਰ ਫਾਇਰ ਬ੍ਰਿਗੇਡ, ਐਂਬੂਲੈਂਸ ਔਰ ਹਰ ਤਰ੍ਹਾਂ ਦੀ ਜਿਹੜੀ ਸਿਕਿਉਰਿਟੀ ਹੈ ਇੱਥੇ ਰੱਖੀ ਗਈ ਹੈਗੀ। ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਨੂੰ?
ਬਹੁਤ ਵਧੀਆ ਗੱਲ ਕਰੀ ਹੈ, ਜਿਹੜੇ ਬੈਲ ਗੱਡੀਆਂ ਦੀਆਂ ਦੌੜਾਂ ਖੁੱਲ ਗਈਆਂ, ਬਹੁਤ ਵਧੀਆ।
ਜਦੋਂ ਬੈਲ ਗੱਡੀਆਂ ਦੌੜਾਂ ਬੰਦ ਹੋਈਆਂ ਗਈਆਂ, ਉਦੋਂ ਬੜਾ ਦੁੱਖ ਲੱਗਿਆ ਹੋਊ ਕਿ ਯਾਰ ਪੁੱਤਾਂ ਵਾਂਗੂ ਪਾਲੇ ਬੈਲ ਖੜੇ ਆ।
ਖੜੇ ਹੀ ਰਹਿ ਗਏ ਘਰੇ ਹੀ, ਘਰੇ ਖੜੇ ਰਹੇ ਵਿਚਾਰੇ, ਬੁੜੇ ਹੋ ਗਏ, ਪਾਲੇ ਜਾਂਦੇ ਸੀਗੇ ਉਵੇਂ ਵਿਹਲਿਆਂ ਨੂੰ। ਹੁਣ ਦੁਬਾਰਾ ਚੱਕ ਗਿਆ, ਹੁਣ ਫੇਰ ਸ਼ੁਰੂ ਹੋ ਜਾਵਾਂਗੇ।
ਪੂਰੇ ਖੁਸ਼ ਹੋ?
ਬਾਗੋ ਬਾਗ ਐਨ ਪੂਰੇ। ਹੁਣ ਹੋਰ ਵੀ ਬਹੁਤ ਲਿਆਵਾਂਗੇ ਸਾਰੇ ਹੀ।
ਪਰ ਜਦੋਂ ਜਦੋਂ ਗੇਮ ਬੰਦ ਕੀਤੀ ਆ, ਉਹ ਤੀਹ ਤੀਹ ਚਾਲੀ ਚਾਲੀ ਲੱਖ ਵਾਲੇ ਘਰੇ ਖੜੀ ਬੁੜੇ ਹੋ ਗਏ।
ਬੁੜੇ ਹੋ ਗਏ, ਬੇਕਾਰ ਹੋ ਗਏ ਵਿਚਾਰੇ ਘਰੇ।
ਸਟੇਜ ਦੇ ਸਾਹਮਣੇ।
ਸੋ ਦੇਖਿਆ ਕਿ ਪੰਜਾਬ ਸਰਕਾਰ ਦੇ ਇਸ ਉਪਰਾਲੇ ਤੋਂ ਜਿਹੜੇ ਬਜ਼ੁਰਗ ਨੇ, ਪਿੰਡਾਂ ਦੇ ਆਮ ਲੋਕ ਨੇ, ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਜੋ ਸੁਪਰੀਮ ਕੋਰਟ ਨੇ ਬੈਲ ਗੱਡੀਆਂ ਦੌੜਾਂ ਤੇ ਉੱਪਰ ਰੋਕ ਲਗਾਈ ਆ, ਤਾਂ ਇਹਨਾਂ ਦਾ ਕਹਿਣਾ ਕਿ ਤੀਹ ਤੀਹ ਚਾਲੀ ਚਾਲੀ ਲੱਖ ਰੁਪਏ ਦੇ ਜਿਹੜੇ ਬਲਦ ਸੀ ਉਹ ਘਰੇ ਖੜੀ ਬੁ- ਬੁੜੇ ਹੋ ਗਏ ਔਰ ਕਿਸੇ ਕੰਮ ਦੇ ਨਹੀਂ ਰਹੇ। ਪਰ ਹੁਣ ਫੇਰ ਤੋਂ ਪੰਜਾਬ ਦੇ ਪਿੰਡਾਂ ਦੇ ਵਿੱਚ ਘਰ ਘਰ ਫੇਰ ਤੋਂ ਬਲਦ ਦਿਸਣਗੇ ਔਰ ਬੈਲ ਗੱਡੀਆਂ ਦੌੜਾਂ ਹਰ ਜਿਹੜੀ ਹੈਗੀ ਆ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਹੋਣਗੀਆਂ।